ਆ ਬੇਬੇ, ਗੈਸ ਕਰ ਕਿਹਦਾ ਹੱਥ ਆ ਲਿਖੀ ਹੋਈ ਇਹ ਤੇ। ਮੰਮੀ ਨੇ ਇਸ਼ਾਰੇ ਨਾਲ ਨਾਨੀ ਨੂੰ ਸਮਝਾਉਣਾ ਕਿ ਇਹ ਤੇ ਲਿਖਿਆ ਕੀ ਹੋਇਆ।
ਬਗਲਾ, ਨਿੱਕੀ ਜਿਹੀ ਚਿੜੀ, ਨਿੱਕੀ ਜਿਹੀ ਚਿੜੀ ਜਿਹੜੀ ਹੁੰਦੀ ਆ ਥੋੜ੍ਹੀ।
ਲਓ ਜੀ, ਆਹ ਇੱਕੋ ਚੀਜ਼ ਆ, ਇਹ ਆਪੇ ਹੀ ਬੇਬੇ ਨੂੰ ਸਮਝਾਵਾਂਗੇ।
ਭੰਗੜਾ ਪਾਉਣਾ। ਦੇ ਉੱਤੇ ਖੇਸ ਪਿਆ ਹੈ ਨੀ ਮਾਏ, ਮੂਹਰਾ ਮੇਰੇ ਪੇਸ਼ ਪਿਆ ਹੈ ਮਾਏ, ਮੂਹਰਾ ਮੇਰੇ ਪੇਸ਼ ਪਿਆ।
ਤੁਸੀਂ ਚੈਲੰਜ ਨੂੰ
ਡਾਲਰ ਆ।
ਹਾਂ।
ਜਦ ਮੈਂ ਮੰਗਾਂ ਤਾਂ ਕੱਢਦਾ ਡੇਲੇ, ਸਹੇਲੀਓ ਝੁੱਡੂ ਨੀ।
ਸਹੇਲੀਓ ਝੁੱਡੂ ਨੀ, ਸਹੇਲੀਓ ਝੁੱਡੂ ਨੀ।
ਮੰਮੀ ਦੀ ਵੱਖੀ ਦੁਖਣ ਲੱਗ ਪਈ। ਲਓ ਜੀ, ਇੱਧਰ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਵਾਲਾ ਵਲੌਗ ਬੜਾ ਹੀ ਇੰਟਰਸਟਿੰਗ ਹੋਣ ਵਾਲਾ। ਸੋ ਇੱਧਰ ਨਾਨੀ ਜੀ ਸੁਣ ਰਹੇ ਆ, ਗਾਣੇ ਚੱਲ ਰਹੇ, ਇੱਧਰ ਮਿਊਜ਼ਿਕ ਚੱਲ ਰਿਹਾ, ਨਾਨੀ ਜੀ ਨੂੰ ਕੁਝ ਨਹੀਂ ਬਾਹਰਲਾ ਸੁਣਾਈ ਦੇ ਰਿਹਾ। ਸੋ ਇੱਧਰ ਬੇਬੇ ਦੀ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ, ਮੰਮੀ ਦਾ ਮੂੰਹ ਬੰਨ੍ਹਿਆ ਹੋਇਆ। ਡੈਡੀ ਅੱਗੇ ਕਹਿੰਦੇ ਕਿ ਦਿਨ ਚ 2 ਘੰਟੇ ਐਂ ਜ਼ਰੂਰ ਚਾਹੀਦਾ। ਸੋ ਆਪਣੇ ਕੋਲੇ ਤਿੰਨ ਕਰੈਕਟਰ।
ਦੱਸ ਤਾਂ ਦਿਓ ਵੀ ਕੀ ਕੀ ਚੀਜ਼ ਬਣੇ ਹੋਏ ਆ।
ਆਪਣੇ ਕੋਲੇ ਤਿੰਨ ਕਰੈਕਟਰ ਨੇ ਆ, ਜਿਵੇਂ ਕਰੈਕਟਰ ਨੇ, ਜਿਵੇਂ ਆਪਾਂ ਕਿਹਾ ਆ, ਜਿਵੇਂ ਬੋਲਾ, ਅੰਨ੍ਹਾ ਤੇ ਗੂੰਗਾ, ਹਨਾ?
ਓਕੇ।
ਸੋ ਇਹ ਹੁਣ ਤੁਸੀਂ ਸੋਚੋਗੇ ਤਿੰਨ ਕਰੈਕਟਰ ਤੇ ਆ ਗਏ, ਇਹਨਾਂ ਨੇ ਕਰਨਾ ਕੀ ਆ? ਸੋ ਹੁਣ ਜਿਵੇਂ ਬੇਬੇ ਦੀ ਅੱਖਾਂ ਤੇ ਪੱਟੀ ਬੰਨ੍ਹੀ ਆ, ਬੇਬੇ ਨੂੰ ਕੋਈ ਇਹੋ ਜਿਹੀ ਆਪਾਂ ਚੀਜ਼ ਕਰਨ ਨੂੰ ਕਵਾਂਗੇ ਕਿ ਜਿਹੜੀ ਬੇਬੇ ਬਿਨਾਂ ਦੇਖੇ ਉਹ ਚੀਜ਼ ਕਰ ਸਕੇ। ਆਪਾਂ ਦੇਖਾਂਗੇ ਬੇਬੇ ਕਰ ਸਕਦੀ ਸਹੀ ਕਿ ਨਹੀਂ ਕਰ ਸਕਦੀ। ਉਹ ਗਾਂਹ ਜਦੋਂ ਆਪਾਂ ਚੈਲੰਜ ਦੇਵਾਂਗੇ ਉਦੋਂ ਪਤਾ ਲੱਗੂਗਾ। ਤੇ ਜਿਹੜਾ ਆਹ ਤੇ ਆਹ ਕਰੈਕਟਰ, ਇਹ ਆਪਸ 'ਚ ਅਟੈਚ ਨੇ ਤੇ ਇਹ ਬੜਾ ਇੰਟਰਸਟਿੰਗ ਕਰੈਕਟਰ ਆ। ਸੋ ਆਪਣੇ ਕੋਲੇ ਆ ਵਾਈਟ ਬੋਰਡ ਆ, ਸੋ ਇਹ ਤੇ ਆਪਾਂ ਕੁਝ ਲਿਖਾਂਗੇ। ਸੋ ਮੰਮੀ ਨੂੰ ਦਿਖਾਵਾਂਗੇ ਕਿ ਭਾਈ ਆਹ ਚੀਜ਼ ਲਿਖੀ ਹੋਈ ਹੈ ਤੇ ਮੰਮੀ ਨੇ ਇਸ਼ਾਰੇ ਨਾਲ ਨਾਨੀ ਨੂੰ ਸਮਝਾਉਣਾ ਕਿ ਇਹ ਤੇ ਲਿਖਿਆ ਕੀ ਹੋਇਆ।
ਤੇ ਨਾਨੀ ਜੀ ਨੂੰ ਬੁੱਝਣਾ।
ਨਾਨੀ ਨੇ ਬੁੱਝਣਾ ਤੇ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ।
ਵੇਖਦੇ ਬੁੱਝ ਸਕਦੇ ਆ ਕਿ ਨਹੀਂ।
ਵੇਖਦੇ ਆ ਨਾਨੀ ਜੀ ਅੱਜ ਬੁੱਝ ਸਕਦੇ ਕਿ ਨਹੀਂ। ਸੋ ਅੱਗੇ ਵੇਖਦੇ ਆ ਤੇ ਲਾਸਟ ਤੱਕ ਦੇਖਿਓ, ਇੰਜੋਏ ਕਰਿਓ। ਸੋ ਸਭ ਤੋਂ ਪਹਿਲਾਂ ਕਿੱਧਰੋਂ ਸ਼ੁਰੂ ਕਰੀਏ, ਇੱਧਰੋਂ ਕਿ ਇੱਧਰੋਂ? ਵੈਸੇ ਮੇਰੇ ਹਿਸਾਬ ਨਾਲ ਇੱਧਰੋਂ ਤੇ ਇੱਧਰੋਂ ਸ਼ੁਰੂ ਕਰਦੇ ਆ। ਲਓ ਵੀ, ਇੱਕ ਬੜੀ ਫਨੀ ਜਿਹੀ ਚੀਜ਼ ਮੇਰੇ ਦਿਮਾਗ 'ਚ ਆਈ। ਵੇਖਦੇ ਆ ਮੰਮੀ ਜੀ ਬੁੱਝ ਪਾਉਂਦੇ ਆ ਕਿ ਨਹੀਂ। ਲਓ ਜੀ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ। ਲਓ ਜੀ, ਪੜ੍ਹ ਲਓ ਸਾਰੇ ਜਾਣੇ। ਹੁਣ ਆਪਾਂ ਦਿਖਾਉਣੇ ਇਹ ਮੰਮੀ ਨੂੰ। ਮੰਮੀ, ਆਹ ਦੇਖੋ। ਇਹ ਤੁਸੀਂ ਇਸ਼ਾਰੇ ਨਾਲ ਸਮਝਾਉਣਾ। ਤੁਸੀਂ ਬੁੱਝਣਾ ਮੰਮੀ ਕੀ, ਇੱਕ ਮਿੰਟ, ਤੁਸੀਂ ਬੁੱਝਣਾ ਮੰਮੀ ਜੀ ਕੀ ਕਹਿ ਰਹੇ ਆ, ਚੰਗਾ? ਸਮਝਾਓ ਨਾਨੀ ਨੂੰ।
ਕਹਿੰਦੇ ਆ ਵੀ ਆਪਣਾ ਡੀਜੇ ਲੱਗਿਆ ਹੋਵੇ ਤੇ ਬੇਬੇ ਐਂ ਨੱਚੇ।
ਨਹੀਂ, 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 ਸਹੀ ਦੱਸੋ, ਦੁਬਾਰਾ ਸਮਝਾਓ। ਨਾਲ ਦੱਸੋ ਕੀ ਕਹਿ ਰਹੀ ਹੈ ਮੰਮੀ।
ਇਹਨਾਂ ਨੂੰ ਕਹਿੰਦੀ ਆ ਵੀ ਕੁਛ।
ਹਾਂ, ਕੀ ਕਹਿ ਰਹੀ ਆ?
ਇਹ ਨਹੀਂ ਪਤਾ ਵੀ ਅੰਨ੍ਹੇ ਆ।
ਚਲੋ ਚਲੋ ਚਲੋ, ਕੀ ਸਮਝਾ ਰਹੇ ਦੱਸੋ।
ਮੈਨੂੰ ਨਹੀਂ ਭਾਈ, ਮੇਰੇ ਤਾਂ ਸਮਝ ਤੋਂ ਬਾਹਰ ਆਏ ਭਰਾਵਾ ਕੁਛ।
ਨਹੀਂ ਨਹੀਂ ਨਾਨੀ, ਗੈਸ ਕਰੋ, ਗੈਸ ਕਰੋ।
ਨਹੀਂ, ਮੈਂ ਇਹਦਾ ਕੀ ਗੈਸ ਕਰਾਂ ਵੀ ਐ ਕਰਕੇ ਐ ਐ ਕਰਕੇ।
ਹਾਂ ਮੰਮੀ, ਤੁਸੀਂ ਸਮਝਾਓ, ਸਮਝਾਓ,
ਸਮਝਾਓ, ਸਮਝਾਓ।
ਸਮਝਾਓ ਮੰਮੀ। ਇੱਕ ਮਿੰਟ, ਸਮਝੋ ਨਾ ਤੁਸੀਂ ਬੇਬੇ ਕੀ, ਮੰਮੀ ਕੀ ਕਹਿੰਦੀ ਪਈ ਆ?
ਇੱਧਰ ਇੱਧਰ ਐਂਟੀ ਐਂਟੀ ਕਰ ਕਰ।
ਹਾਂ ਵੀ ਬੇਬੇ ਨੂੰ।
ਹਾਂ।
ਹਾਂ ਵੀ ਨਚਾਉਣਾ, ਫਿਰ ਐ ਕਰਦੀ ਆ, ਹੋ ਰਹੀ ਕੀ ਹੋਇਆ, ਉਹੀ ਹੋਇਆ ਨਾ ਵੀ ਬੇਬੇ ਦੇ ਮੂਹਰੇ ਆਪਾਂ ਭੰਗੜਾ ਪਾਉਣਾ।
ਕਿੰਨ
ਬੇਬੇ, ਤੂੰ ਬੋਲ ਤਾਂ ਸਕਦੀ ਐ।
ਬੇਬੇ ਤੂੰ ਬੋਲ ਕੇ।
ਮੈਂ ਕੀ ਬੋਲਾਂ? ਪਾਓ ਮੈਂ ਮੂਹਰੇ ਮੇਰੇ ਭੰਗੜਾ, ਮੈਂ ਗਿੱਧਾ ਪਾਓ।
ਮੰਮੀ ਸਮਝਾਓ।
ਚੱਲ ਪਾਓ ਭੰਗੜਾ।
ਉਹ ਨਹੀਂ ਨਹੀਂ ਬੇਬੇ ਬੋਲਣਾ।
ਬੇਬੇ ਨੇ ਕਹਿਤਾ, ਹਿੰਟ ਵੀ ਦੇਤਾ ਤੁਹਾਨੂੰ।
ਹਾਂ, ਹਿੰਟ ਦੇ ਦਾ।
ਹਾਂ, ਪਾਓ ਭੰਗੜਾ।
ਨਹੀਂ ਨਹੀਂ, ਉਹ ਮੰਮੀ ਕੀ ਸਮਝਾ ਰਹੀ ਹੈ ਵੇਖੋ।
ਹਾਂ ਬੇਬੇ।
ਹਾਂਜੀ ਹਾਂਜੀ, ਸਹੀ ਜਾ ਰਹੇ ਹੋ, ਸਹੀ ਜਾ ਰਹੇ ਹੋ।
ਹਾਂ, ਸਹੀ ਸਹੀ।
ਹਾਂ ਬੇਬੇ ਵੀ ਐ ਉੱਤੇ ਹੋਰ ਕੀ ਆ? ਮੈਨੂੰ ਨਹੀਂ, ਮੇਰਾ ਨਹੀਂ ਨਾ ਦਿਮਾਗ ਕੰਮ।
ਨਹੀਂ ਨਹੀਂ, ਆ ਕੀ ਹੁੰਦਾ ਜਦੋਂ ਆਪਾਂ ਐਂ ਕਰ?
ਆਪਾਂ ਐ ਤਾਂ ਫਿਰ ਐ ਕਰਦੇ ਆ, ਨੱਚਦੇ ਆ ਹੋਰ।
ਹਾਂ ਹਾਂ,
ਹਾਂ, ਨੱਚਦੇ ਨੂੰ ਹੋਰ ਕੀ ਕਹੀਦਾ?
ਹਾਂ, ਡਾਂਸ।
ਨਹੀਂ ਹੋਰ ਕੀ ਕਰਦੇ?
ਨਹੀਂ ਨਹੀਂ, ਪੰਜਾਬੀ ਚ।
ਭੰਗੜਾ।
ਹਾਂਜੀ।
ਹਾਂ ਹਾਂ ਹਾਂ, ਸਮਝਾਓ।
ਹਾਂ ਹਾਂ, ਬੇਬੇ ਦੇ ਸਾਹਮਣੇ ਭੰਗੜਾ ਪਾਈ।
ਮੰਮੀ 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 ਦੀ ਵੱਖੀ ਦੁਖਣ ਲੱਗ ਪਈ।
ਮੈਨੂੰ ਹੁਣ ਕੀ ਪਤਾ ਬਈ।
ਨਹੀਂ ਨਹੀਂ, ਸਹੀ ਸਹੀ ਜਾ ਰਹੇ। ਬੇਬੇ ਭੰਗੜਾ ਕੀ ਕਰਦੀ ਆ?
ਬੇਬੇ ਵਿਚਾਰੀ ਦਾ ਤਾਂ ਬੰਨਿਆ ਮੂੰਹ ਅੱਖਾਂ।
ਨਹੀਂ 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 ਨਹੀਂ, ਬੇਬੇ ਕੀ ਕਰਦੀ ਆ ਆਈ ਭੰਗੜਾ?
ਭੰਗੜਾ ਪਾਈਏ, ਰੁੱਤ ਭੰਗੜੇ ਦੀ ਆਈ, ਰੁੱਤ ਭੰਗੜੇ ਦੀ
ਹਾਂ ਹਾਂ ਹਾਂ,
ਹਾਂਜੀ ਹਾਂਜੀ, ਦੱਸੋ।
ਰੁੱਤ ਭੰਗੜੇ ਦੀ ਆਈ, ਭੰਗੜਾ ਪਾਈਏ।
ਬੇਬੇ ਕੀ ਕਰ? ਨਹੀਂ ਨਹੀਂ, ਭੰਗੜਾ ਕੌਣ ਪਾਊਗਾ?
ਹਾਂ, ਭੰਗੜਾ ਤਾਂ ਅਸੀਂ ਪਾਉਣਾ ਕਿ ਬੇਬੇ ਤੋਂ ਪਵਾਉਣਾ?
ਤੁਸੀਂ ਹਾਰ ਗਏ।
ਦੱਸੋ ਵੀ, ਦੱਸੋ ਵੀ।
ਨਾਨੀ ਸਮਝਾਓ ਨਾ ਤੁਸੀਂ, ਨਾਨੀ ਸਮਝਾਓ।
ਹਾਂ ਹਾਂ,
ਕੱਲੀ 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 ਚੀਜ਼ ਸਮਝਾਓ।
ਮੈਨੂੰ ਹੁਣ ਇਹ ਤਾਂ ਨੀ ਤੂੰ ਕਹਿੰਦੀ ਵੀ ਬੇਬੇ ਜਦ ਤੇ ਚੜੀ ਗਈ ਫਿਰ ਭੰਗੜਾ।
ਇੱਕ ਮਿੰਟ, ਨਹੀਂ ਨਹੀਂ,
ਇੱਕ ਮਿੰਟ, ਕੱਲੀ ਕੱਲੀ ਚੀਜ਼, ਕੱਲੀ ਚੀਜ਼ ਨੋਟ ਕਰੋ।
ਕੱਲੀ ਕੱਲੀ ਚੀਜ਼ ਤੁਸੀਂ ਆ ਬੋਲੋ।
ਹਾਂ ਬੇਬੇ ਭੰਗੜਾ।
ਬੇਬੇ
ਹੂੰ।
ਹਾਂ ਬਈ ਜਦੋਂ ਆਪਾਂ ਬੋਲੀਆਂ।
ਬੋਲੀ ਤਾਂ ਆਏ ਹੁੰਦੀ।
ਭੰਗੜੇ ਨੂੰ ਕੀ ਕਰੀਦਾ?
ਹੈਂ, ਭੰਗੜਾ ਤਾਂ ਬਸ ਬੋਲੀਆਂ ਪਾ ਕੇ ਨੱਚੀਦਾ।
ਕੀ ਕਰੀਦਾ ਭੰਗੜੇ ਨੂੰ?
ਹਾਂ, ਸਹੀ ਹੈ, ਸਹੀ ਹੈ।
ਹਾਂ, ਬੋਲੀਆਂ ਪਾ ਕੇ ਨੱਚੀਦਾ, ਭੰਗੜੇ ਤੇ ਡੀਜੇ ਲੱਗੇ ਹੁੰਦੇ ਆ, ਚੱਲ ਹੋਰ ਕੀ ਆ।
ਹਾਂ ਹਾਂ ਹਾਂ। ਨਹੀਂ ਨਹੀਂ, ਭੰਗੜੇ ਨੂੰ ਕੀ ਕਰੀਦਾ?
ਡਾਂਸ ਕਰੋ।
ਡਾਂਸ। ਬੇਬੇ ਬੋਲੀ ਪਾਊਗੀ, ਆਪਾਂ ਭੰਗੜਾ ਪਾਵਾਂਗੇ।
ਕੀ ਕੀ ਕਹਿੰਦੀ ਨਾਨੀ?
ਨਾਨੀ ਕਹਿੰਦੀ ਬੇਬੇ ਬੇਬੇ ਬੋਲੀ ਪਾਊਗੀ, ਆਪਾਂ ਭੰਗੜਾ ਪਾਵਾਂ।
ਬੇਬੇ ਬੋਲੀ ਹੋਊ, ਆਪਾਂ ਭੰਗੜਾ ਪਾਵਾਂਗੇ।
ਚੱਲ ਠੀਕ ਹੈ, ਇਹ ਚੱਲ ਕਲੀਅਰ ਹੋ ਗਿਆ।
ਚਲੋ ਜੀ, ਚੱਲ ਪਹਿਲਾ ਰਾਉਂਡ ਇਹ ਸੀ ਆਪਣਾ ਪਹਿਲਾ ਰਾਉਂਡ।
ਇਹ ਸੀਗਾ, ਇਹ ਹੈ ਕੀ, ਦੱਸ ਦੋ ਪਹਿਲਾਂ।
ਲਓ ਜੀ, ਆ ਵੇਖੋ।
ਬੇਬੇ ਭੰਗੜਾ ਪਾਉਂਦੀ ਹੈ।
ਹਾਂ ਹਾਂ
ਹਾਂ,
ਨਹੀਂ, ਕੁਛ ਹੈਗਾ, ਮੈਂ ਥੋੜਾ ਹੀ ਗਲਤ ਸੋਚਿਆ।
ਹਾਂ, ਚੱਲ ਠੀਕ ਆ।
ਚਲੋ ਲਓ ਜੀ, ਤਿਆਰ ਹੋ ਅਗਲੇ ਚੈਲੰਜ ਲਈ ਨਾਨੀ? ਲਓ ਜੀ, ਅਗਲਾ ਚੈਲੰਜ ਦਿਖਾਉਣੇ ਆ। ਆਹ ਦੇਖੋ,
ਉਧਰ ਦਿਖਾ ਦਿਓ।
ਆਹ ਦੇਖੋ ਜੀ, ਸਾਡੇ ਕੰਟੈਸਟ, ਉਹ ਕੀ ਕਹਿੰਦੇ, ਕੰਟੈਸਟੈਂਟ।
ਆਹੋ,
ਦੇਖੋ ਜੀ। ਚਲੋ ਹੁਣ ਨਾਨੀ ਨੂੰ ਸਮਝਾਓ। ਬੋਲੋ ਵੀ, ਬੋਲੋ ਵੀ ਨਾਲ ਨਾਲ।
ਦੱਸੋ, ਬੋਲੋ, ਕੀ ਬੋਲੋ, ਬੋਲੋ।
ਕੀ ਕੀ ਕੀ?
ਮੰਮੀ ਤਾਂ ਸਮਝਾ ਰਹੀ ਹੈ।
ਹਾਂ, ਕੀ ਕਹਿੰਦੀ ਆ? ਤਾਂ ਤੂੰ ਕਹਿੰਦੀ ਡਾਲਰ। ਹਾਂ, ਮੈਨੂੰ ਲੱਗ ਗਿਆ ਪਤਾ।
ਹਾਂ,
ਬਈ ਡਾਲਰ ਇੱਥੋਂ ਮੈਨੂੰ ਫੜ ਲਊਗਾ।
ਨਹੀਂ ਨਹੀਂ,
ਹਾਂ ਹਾਂ, ਡਾਲਰ
ਦੱਸੋ ਕੀ?
ਬਈ ਮੇਰੇ ਕੰਮ ਸਲਵਾਰ ਫੜ ਲੈਣਾ।
ਨਹੀਂ ਨਹੀਂ,
ਨਹੀਂ, ਅੱਗੇ ਸਮਝਾਓ ਨਾ।
ਡਾਲਰ ਪੰਜ ਕੱਟ ਕੇ ਲੈ ਜਾ
ਕੀ ਕਿਹਾ, ਕੀ ਕਿਹਾ?
ਵੀ ਐ ਵੀ ਮਤਲਬ ਕਿ ਪੜਦਾ ਵਾ।
ਹਾਂ, ਏਦਾਂ ਏਦਾਂ, ਹਾਂ।
ਹਾਂ, ਵੀ ਪੜਦਾ ਵਾ।
ਤੇ ਲੱਤ ਵੱਢ ਕੇ ਲੈ ਜਾਊਗਾ।
ਲੈ ਜਾਊਗਾ।
ਨਹੀਂ ਮਮਾ, ਸਮਝਾਓ, ਸਾਰਾ ਸਮਝਾਓ ਚੰਗੀ ਤਰ੍ਹਾਂ।
ਆਂਟੀ ਸਮਝਾਓ ਚੰਗੀ ਤਰ੍ਹਾਂ।
ਹਾਂ, ਅੱਛਾ, ਹਾਂ, ਵੀ ਡਾਲਰ ਇੱਥੇ ਦੰਦ ਮਾਰੂ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚੱਲ ਇਹ ਠੀਕ ਆ।
ਮਾਰੂ ਨਹੀਂ।
ਹਾਂ, ਮਾਰੇ।
ਹਾਂ, ਕੀ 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 ਕੀ?
ਹਾਂ। ਬਈ ਡਾਲਰ ਇੱਥੋਂ ਦੰਦ ਮਾਰੇ, ਦੰਦੀ
ਹਾਂ, ਚੱਲ ਠੀਕ ਆ।
ਚਲੋ ਠੀਕ ਆ ਜੀ।
ਦੰਦ ਮਾਰੂਗਾ, ਦੰਦੀ ਭਰ ਕੇ ਲੈ ਜਾਊਗਾ।
ਹਾਂ,
ਆ ਵੇਖੋ,
ਕੀ ਲਿਖਿਆ? ਮੇਰੀ ਦਾਦੀ
ਮੇਰੀ ਦਾਦੀ ਨਹੀਂ ਆਏ ਰੱਬਾ,
ਦੰਦਾ ਦੰਦੀ।
ਤੁਹਾਡੀ ਰਾਈਟਿੰਗ।
ਦਾਦੀ ਤੇ
ਹਾਂ ਹਾਂ ਹਾਂ, ਮੈਨੂੰ ਮੇਰੇ ਦੰਦੀ ਵੱਢੀ।
ਹਾਂ
ਹਾਂ, ਡਾਲਰ ਨੇ ਮੇਰੇ ਦੰਦੀ ਵੱਢੀ।
ਦੇਖੋ ਚੱਲਦਾ।
ਹਾਂ ਹਾਂ ਹਾਂ
ਹਾਂ, ਮੈਂ ਪਾਸ ਹਾਂ।
ਰਾਈਟਿੰਗ ਐਸੀ ਵੈਸੀ ਰਾਈਟਿੰਗ ਨੂੰ ਨਹੀਂ ਕਹਿਣੇ ਕੁਝ ਕਹਿਣਾ। ਚਲੋ ਰੈਡੀ?
ਹੂੰ।
ਲਓ ਜੀ, ਆ ਜਿਹੜਾ ਵੈਸੇ ਹੈਗਾ ਸੌਖਾ, ਪਰ ਇਹ ਸਮਝਾਉਣਾ ਬੜਾ ਔਖਾ ਹੀ। ਸਮਝ ਕੇ ਦੇਖ ਲਿਆ ਤੁਸੀਂ ਸਾਰਿਆਂ ਨੇ?
ਹਾਂ।
ਲਓ ਜੀ, ਤੁਸੀਂ ਵੀ ਦੇਖ ਲਓ।
ਇੱਧਰ ਵੀ ਕਰਦੇ।
ਨਾ ਨਾ, ਇੱਧਰ ਨਹੀਂ।
ਚਲੋ
ਅੱਛਾ, ਬੜੇ ਚਲਾਕ ਆ ਤੁਸੀਂ, ਮੈਨੂੰ ਸਭ ਨਾਲੋਂ ਔਖਾ ਸਬਜੈਕਟ ਦਿੱਤਾ ਵਾ।
ਚਲੋ, ਸਮਝਾਓ ਹੁਣ।
ਬੇਬੇ, ਹਾਂ, ਬੇਬੇ ਮੇਰੇ ਨਾਲ ਲੜਦੀ ਐ।
ਹਾਂ।
ਓ ਵੈਰੀ ਗੁੱਡ।
ਨਾਲੇ ਬੜਬੜ ਕਰਦੀ ਐ।
ਵੇਖੀਂ, ਲੜਨ ਵਾਲਾ ਹੁੰਦੇ ਸੋਚ ਕੇ।
ਲੜਦੀ ਐ ਤੇ ਨਾਲੇ ਬੜਬੜ ਕਰਦੀ।
ਬੇਬੇ, ਤੂੰ ਵੀ ਬੋਲ।
ਮੈਂ ਨਹੀਂ ਲੜਦੀ, ਮੈਂ ਤਾਂ ਧੰਨ ਧੰਨ ਕਰਦੀ ਆਂ।
ਹਾਏ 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 ਨੀ, ਹਾਏ ਸਹੇਲੀਏ ਝੁੱਡੂ ਨੀ।
ਹਾਏ ਸਹੇਲੀਏ ਝੁੱਡੂ ਨੀ।
ਝੁੱਡੂ ਨੀ, ਝੁੱਡੂ ਸਹੇਲੀਓ ਝੁੱਡੂ ਨੀ।
ਹਾਏ ਸਹੇਲੀਏ ਝੁੱਡੂ ਨੀ, ਝੁੱਡੂ ਨੀ।
ਝੁੱਡੂ ਪੱਲੇ ਪਿਆ ਤੇ ਨਾ ਕੋਈ ਹੱਜ ਜੀਣ ਦਾ ਰਿਹਾ, ਸਹੇਲੀਓ ਝੁੱਡੂ ਨੀ।
ਸਹੇਲੀਏ ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਝੁੱਡੂ ਪੱਲੇ ਪਿਆ ਤੇ ਨਾ ਕੋਈ ਹੱਜ ਜੀਣ ਦਾ ਰਿਹਾ, ਸਹੇਲੀਓ ਝੁੱਡੂ ਨੀ।
ਸਹੇਲੀਏ ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਝੁੱਡੂ ਗਿਆ ਮੇਲੇ, ਉੱਥੋਂ ਲਿਆਇਆ ਸੀ ਦੋ ਕੇਲੇ। ਝੁੱਡੂ ਗਿਆ ਮੇਲੇ, ਉੱਥੋਂ ਲਿਆਇਆ ਸੀ ਦੋ ਕੇਲੇ। ਜਦ ਮੈਂ ਮੰਗਾਂ ਤਾਂ ਕੱਢਦਾ ਡੇਲੇ, ਸਹੇਲੀਓ ਝੁੱਡੂ ਨੀ।
ਸਹੇਲੀਏ ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਝੁੱਡੂ ਨੀ, ਝੁੱਡੂ ਪੱਲੇ ਪਿਆ ਤੇ ਨਾ ਕੋਈ ਹੱਜ ਜੀਣ ਦਾ ਰਿਹਾ, ਸਹੇਲੀਓ ਝੁੱਡੂ ਨੀ।
ਸਹੇਲੀਏ ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਝੁੱਡੂ ਨੀ, ਝੁੱਡੂ ਸਹੇਲੀਓ ਝੁੱਡੂ ਨੀ।
ਸਹੇਲੀਏ ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਝੁੱਡੂ ਗਿਆ ਮੇਲੇ, ਉੱਥੋਂ ਲਿਆਇਆ ਸੀ ਦੋ ਕੇਲੇ, ਤੇ ਜਦ ਮੈਂ ਮੰਗਾਂ ਤਾਂ ਕੱਢਦਾ ਡੇਲੇ, ਸਹੇਲੀਓ ਝੁੱਡੂ ਨੀ।
ਸਹੇਲੀਏ ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਝੁੱਡੂ ਗਿਆ ਮੱਸਿਆ ਨੀ, ਉੱਥੇ ਜਾ ਗਾਰੇ ਵਿੱਚ ਫਸਿਆ, ਤੇ ਜਦ ਮੈਂ ਕੱਢਿਆ ਤੇ ਖਿੜਖਿੜ, ਜਦ ਮੈਂ ਕੱਢਿਆ ਤੇ ਖਿੜਖਿੜ ਹੱਸਿਆ, ਸਹੇਲੀਓ
ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਹਾਏ ਸਹੇਲੀਓ ਝੁੱਡੂ ਨੀ।
ਹਾਏ ਸਹੇਲੀਏ ਝੁੱਡੂ ਨੀ।
ਝੁੱਡੂ ਪੱਲੇ ਪਿਆ ਤੇ ਨਾ ਕੋਈ ਹੱਜ ਜੀਣ ਦਾ ਰਿਹਾ, ਸਹੇਲੀਓ ਝੁੱਡੂ ਨੀ।
ਹਾਏ ਸਹੇਲੀਏ ਝੁੱਡੂ ਨੀ।
ਝੁੱਡੂ ਨੀ, ਝੁੱਡੂ ਸਹੇਲੀਓ ਝੁੱਡੂ ਨੀ।
ਝੁੱਡੂ ਨੀ, ਸਹੇਲੀਏ ਝੁੱਡੂ ਨੀ।
ਹਾਏ ਸਹੇਲੀਓ ਝੁੱਡੂ ਨੀ।
ਮੰਜੇ ਉੱਤੇ ਖੇਸ ਪਿਆ ਹੈ ਨੀ ਮਾਏ, ਮੂਹਰਾ ਮੇਰੇ ਪੇਸ਼ ਪਿਆ ਹੈ ਮਾਏ, ਮੂਹਰਾ ਮੇਰੇ ਪੇਸ਼ ਪਿਆ।
ਤੁਸੀਂ ਚੈਲੰਜ ਨੂੰ ਕਿੱਧਰ ਲਈ ਜਾਂਦੇ ਆ?
ਆਹੋ।
ਰੋਕੋ, ਰੋਕੋ।
ਉੱਤੇ ਖੇਸ ਪਿਆ ਹਾਏ ਮਾਏ, ਮੂਹਰਾ ਮੰਜੇ ਦੇ ਹੇਠ ਪਿਆ।
ਬਸ, ਸਾਡਾ ਚੈਲੰਜ ਵਿੱਚ ਰਹੀ ਜਾਂਦਾ। ਸੋ ਚਲੋ ਵੀ ਲਾਸਟ ਲਾਸਟ ਹੁਣ ਆਪਾਂ ਸੋਚਿਆ ਕਿ ਨਾ ਆਪਾਂ ਪਤਾ ਕੀ ਕਰਨਾ? ਬੇਬੇ, ਅਸੀਂ ਨਾ ਤੈਨੂੰ ਕੋਈ ਚੀਜ਼ ਗੈਸ ਕਰਾਵਾਂਗੇ।
ਹਾਂ, ਕੋਈ ਚੰਗੀ ਜਿਹੀ।
ਹਾਂ, ਇੱਕ ਚੰਗੀ। ਤੂੰ ਇਹ ਗੈਸ ਕਰਨਾ ਕਿ ਇਹ ਕੌਣ ਆ ਤੇ ਇਹ ਕੌਣ ਆ। ਹੈਂ?
ਇਹ ਤਾਂ ਸੌਖਾ ਵਾ।
ਨਾ, ਨਾ।
ਮੈਨੂੰ ਤਾਂ ਔਖਾ ਹੀ ਆ ਨਾ।
ਤੈਨੂੰ ਨਹੀਂ ਔਖਾ ਲੱਗਦਾ ਭੈਣੇ?
ਮੇਰੇ ਮੱਥਾ ਤੇਰਾ ਪੱਟ ਗਿਆ ਭਾਈ।
ਚਲੋ ਆ ਬੇਬੇ, ਗੈਸ ਕਰ ਕਿਹਦਾ ਹੱਥ ਆ।
ਹਰਮਨ।
ਹੈਂ?
ਹਰਮਨ।
ਕਿਹਦਾ ਵਾ?
ਹਰਮਨ ਨਹੀਂ?
ਗਲਤ।
ਖੜ ਜਾ, ਖੜ ਜਾ, ਦੁਬਾਰਾ, ਦੁਬਾਰਾ ਫੜਾਇਓ ਹੱਥ।
ਬੇਅੰਤ।
ਬੇਅੰਤ ਡੈਡੀ ਕਿੱਧਰੋਂ ਆ ਗਿਆ? ਓਏ ਰੱਬਾ। ਸਾਰੇ ਮੈਂਬਰ ਤੇ ਗਿਣਾ ਦੇ ਆ।
ਹੀਰਾ।
ਆਏ ਰੱਬਾ, ਆਏ ਵੇ। ਦੁਬਾਰਾ ਦੇ।
ਹਰਮਨ ਈ ਆ।
ਨਹੀਂ। ਚਲੋ ਇੱਕ ਹੋਰ ਹੈ, ਹੱਥ ਕਰਿਓ, ਉਹ ਇੱਕ ਹੋਰ ਹੱਥ ਕਰਿਓ।
ਭੈਣ ਜੀ ਆ।
ਹਾਂ।
ਚੱਲ, ਚੱਲ, ਚੱਲ ਬੇਬੇ, ਹੁਣ ਆ ਗੈਸ ਕਰ।
ਸੋਨੀ ਆ।
ਹਾਂ।
ਇਹ ਤਾਂ ਹਰਮਨ ਆ।
ਹਾਂ। ਹੁਣ ਬੁੱਝ ਲਿਆ, ਹੁਣ ਬੁੱਝ।
ਬੇਬੇ, ਇੱਕ ਹੋਰ ਚੀਜ਼ ਤੂੰ ਗੈਸ ਕਰਨੀ ਹੈ।
ਲਿਆਓ।
ਠੀਕ ਹੈ?
ਚਲੋ, ਲਿਆਓ।
ਲਓ ਜੀ, ਬੇਬੇ ਹੁਣ ਗੈਸ ਕਰੂਗੀ ਕਿ ਆਹ ਕੀ ਆ, ਵੇਖਦੇ ਬੇਬੇ ਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ। ਬੇਬੇ, ਹੱਥ ਲਾ, ਅੱਗੇ ਕਰ ਹੱਥ।
ਡਾਲਰ ਆ।
ਹਾਂ।
ਇਹਦੇ ਤੇ ਕੰਨਾਂ ਤੋਂ ਪਤਾ ਲੱਗ ਜਾਂਦਾ। ਲਓ ਜੀ, ਆ ਗੈਸ ਕਰੋ ਕੌਣ ਆ?
ਬੇਅੰਤ ਆ।
ਹਾਂ।
ਲਓ ਵੀ ਸੱਜਣੋ, ਹੁਣ ਚੈਲੰਜ ਚੇਂਜ ਹੋ ਚੁੱਕਾ। ਨਾਨੀ ਬੇਬੇ ਦੀ ਜਗ੍ਹਾ ਆ ਚੁੱਕੀ ਆ ਤੇ ਬੇਬੇ ਨਾਨੀ ਦੀ ਜਗ੍ਹਾ। ਹੁਣ ਮੰਮੀ ਨੇ ਬੇਬੇ ਨੂੰ ਸਮਝਾਉਣਾ, ਬੇਬੇ ਵੇਖਦੇ ਸਹੀ ਗੈਸ ਕਰ ਪਾਉਂਦੀ ਕਿ ਨਹੀਂ। ਇਹ ਲਾਸਟ ਚੈਲੰਜ ਤੇ ਬੜਾ ਇੰਟਰਸਟਿੰਗ ਆ। ਲਓ ਜੀ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ। ਮੰਮੀ ਨੇ ਬੇਬੇ ਨੂੰ ਕੀ ਕਹਿਣਾ, ਇਹ ਕਹਿਣਾ।
ਹਾਂ।
ਲਓ ਜੀ, ਲੱਗ ਗਿਆ ਪਤਾ? ਚੱਲ ਬੇਬੇ, ਜੋ ਮੰਮੀ ਤੈਨੂੰ ਇਸ਼ਾਰਾ ਨਾਲ ਸਮਝਾਊਗੀ ਨਾ, ਉਹ ਤੂੰ ਬੋਲ ਕੇ ਦੱਸਣਾ ਕਿ ਮੰਮੀ ਕਹਿ ਕੀ ਰਹੀ ਹੈ, ਠੀਕ ਹੈ?
ਹਾਂ।
ਚਲੋ।
ਅੱਛਾ, ਵੀ ਤੁਸੀਂ ਜਾਣਾ ਤੇ ਮੈਂ ਰੋਟੀਆਂ ਪਕਾ ਲਿਆ ਕਰੂੰਗੀ।
ਨਹੀਂ, ਨਹੀਂ, ਨਹੀਂ। ਨਾਲ ਨਾਲ ਬੋਲੋ ਵੀ।
ਅੱਛਾ।
ਨਹੀਂ, ਆਹ ਕੀ ਮਤਲਬ ਹੋਇਆ? ਇੱਧਰ ਇੱਕ ਕੱਲੀ ਕੱਲੀ ਚੀਜ਼ ਬੁੱਝੋ ਪਹਿਲਾਂ।
ਕਮੀਜ਼।
ਹਰੋ, ਤੁਸੀਂ ਫੜ ਕੇ ਰੱਖੋ, ਚੀਜ਼ ਫੜ ਕੇ ਰੱਖੋ।
ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ।
ਲੜਨ ਨੂੰ ਨਹੀਂ ਕਹਿ ਰਹੀ ਮੰਮੀ।
ਕੀ ਕਹਿ ਰਿਹਾ, ਕੀ ਹੋਇਆ?
ਬੇਬੇ ਕਹਿੰਦੀ, ਮੰਮੀ ਕਹਿ ਰਹੀ ਲੜਨਾ। ਕੀ ਕਹਿ ਰਹੀ ਮੰਮੀ, ਕੀ ਕਹਿ ਰਹੀ ਆ?
ਮੈਂ ਨਾ ਤੇ ਕਹਿ ਰਹੀ ਹੈ।
ਸਾਰਾ ਸਾਰਾ ਦੱਸੋ।
ਨਹੀਂ, ਮੈਨੂੰ
ਨਹੀਂ, ਇਹਦਾ ਕੀ ਮਤਲਬ ਹੋਇਆ? ਹਾਂ, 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 ਅੱਗੇ, ਅੱਗੇ।
ਰੋਟੀ ਪਕਾ ਕੇ ਦਿਖਾ।
ਪਕਾ ਕੇ ਖਾ ਲਓ ਬੇਬੇ, ਗੈਸ ਕਰਨਾ ਯਾਰ ਏਦਾਂ।
ਨਾ ਯਾਰ, ਮੈਨੂੰ ਨਹੀਂ ਸਮਝ ਆਉਂਦੀ।
ਨਹੀਂ ਨਹੀਂ, ਉਧਰ ਜੇ ਮੰਮੀ, ਜੇ ਮੈਂ ਆਪਦੇ ਆਪ ਨੂੰ ਕੀ ਕਹੂੰਗਾ?
ਉਧਰ ਵੇਖੋ।
ਮੈਂ ਕੀ ਪਤਾ ਕੀ
ਨਹੀਂ, ਮੈਂ ਆਪਦੇ ਆਪ ਨੂੰ ਕੀ ਕਹੂੰਗਾ?
ਹਾਂ, ਕਹਿ ਲੱਗੇ ਹਾਂ।
ਵੀ ਬਹੁਤ ਮੈਂ ਸਿਆਣਾ। ਮੈਨੂੰ ਨਹੀਂ ਯਾਰ ਸਮਝ ਆਉਂਦੀ।
ਨਹੀਂ ਨਹੀਂ, ਤੂੰ ਆਪਦੇ ਆਪ ਨੂੰ ਕੀ ਕਹੇਂਗੀ ਏਦਾਂ ਕਰਕੇ?
ਮੈਂ ਕੀ ਕਹਿ ਸਕਦੀ?
ਹਾਂ ਹਾਂ, ਜੋ ਤੂੰ ਕਹਿ ਰਹੀ ਉਹੀ ਉਹੀ ਉਹੀ।
ਹਾਂ, ਵੀ ਮੈਂ ਸਿਆਣੀ ਬਹੁਤ ਆਪਦੇ ਜਾਣ ਮੈਨੂੰ ਨਹੀਂ।
ਲੈ ਯਾਰ, ਮੈਂ ਸਮਝਾਉਣਾ, ਲੈ ਲਓ, ਮੈਂ ਸਮਝਾਉਣਾ।
ਹਾਂ, ਕੱਲੀ ਕੱਲੀ ਚੀਜ਼ ਸਮਝੋ, ਪਹਿਲਾਂ ਇਹ ਸਮਝੋ। ਹਰ
ਗੱਲ ਸੁਣ।
ਅੱਛਾ, ਵੀ ਰੋਟੀ ਵੀ ਖਾਣ ਦੀ ਗੱਲ ਹੀ ਹੈ ਨਾ। ਹਾਂ, ਵੀ ਰੋਟੀ ਪਕਾ ਕੇ ਖਾਣੀ।
ਹਾਂ ਹਾਂ।
ਚੱਲੀ ਫਿਰ ਮੈਂ ਨਾ। ਕੀ ਠੀਕ ਜਾ।
ਅੱਛਾ।
ਜਾ ਨੀ ਬੁੱਢਾ, ਕੀ ਕਹਿ ਰਿਹਾ?
ਵੀ ਰੋਟੀ, ਅੱਛਾ, ਉੱਥੇ ਜਾ ਕੇ ਖਾ ਲੂੰਗਾ।
ਓ ਨਹੀਂ, ਓ ਨਹੀਂ, ਗੱਲ ਉਹ
ਆਹੋ, ਨਹੀਂ, ਮੈਨੂੰ ਨਹੀਂ ਸਮਝ ਆਉਂਦੀ। ਆ ਮੈਂ ਰੋਟੀ ਪਕਾਉਣੀ। ਅੱਛਾ, ਰੋਟੀਆਂ ਪਕਾਉਣ ਵਾਲੀ ਆ। ਤੇ ਮੇਰਾ ਤਾਂ ਢੱਡਾ ਆਉਂਦੀ।
ਹਾਏ ਰੱਬਾ।
ਅੱਛਾ, ਵੀ ਮੈਂ ਨਹੀਂ ਪਕਾਉਣੀਆਂ ਗੀਆਂ।
ਹਾਂ।
ਮੈਂ ਨਹੀਂ ਪਕਾਉਣੀਆਂ, ਮੈਂ ਨਹੀਂ ਪਕਾਉਣੀਆਂ ਗੀਆਂ।
ਆ ਸੋ ਲਓ ਵੀ ਫਾਈਨਲੀ ਮਸਾਂ ਮਸਾਂ ਹੀ। ਲਓ ਜੀ, ਆਹ ਇੱਕੋ ਚੀਜ਼ ਆ, ਇਹ ਆਪੇ ਹੀ ਬੇਬੇ ਨੂੰ ਸਮਝਾਵਾਂਗੇ, ਗੈਸ ਕਰਾਵਾਂਗੇ। ਬੇਬੇ, ਗੈਸ ਕਰਨੀ ਤੁਸੀਂ, ਚੰਗਾ?
ਚੰਗਾ, ਦੱਸ ਦਿਓ, ਸਮਝਾ ਦਿਓ ਮੈਨੂੰ। ਭੰਗੜਾ ਪਾਉਣਾ।
ਦੇਖਿਆ, ਫਿਰ ਉਹੀ ਗੱਲ ਆ।
ਅੱਛਾ, ਜਾਨਵਰ, ਹਾਂ, ਜਾਨਵਰ ਬਣਨਾ। ਅੱਛਾ, ਜਾਨਵਰ ਬਣਨਾ। ਉੱਠ ਗਿਆ।
ਉਧਰ ਉਧਰ।
ਹਾਂ, ਓਏ ਨਿੰਬੂ ਨਾ, ਜਾਨਵਰ ਬਣ ਗਿਆ, ਜਾਨਵਰ ਬਣ ਗਿਆ। ਡਾਓ ਡਾਓ, ਜਾਨਵਰ ਬਣ ਗਿਆ। ਉਹ ਡਾਓ ਨੂੰ ਡਾਓ, ਨਿੰਬੂ ਤੋੜ ਕੇ ਲੈ ਗਿਆ ਜਾਨਵਰ। ਇਹ ਕਿਹੜਾ ਪੰਛੀ ਆ?
ਹਾਂ ਹਾਂ, ਕੋਈ ਹੈ ਵਾ।
ਇਹ ਬਾਹਰੋਂ ਆਇਆ ਪੰਛੀ ਕੋਈ? ਇਹ ਜਾਨਵਰ ਕਿਹੜਾ? ਇਹ ਫੁੱਲਾਂ ਦੇ ਲੱਗਦਾ ਜਿਹੜਾ।
ਹਾਂ।
ਇਹ ਨਿੰਬੂ ਨਾ ਤੋੜ ਲੱਗੇ, ਅਮਰੂਦ ਨਾ ਤੋੜਨ ਲੱਗੇ।
ਨਹੀਂ ਨਹੀਂ, ਬੁੱਝਣਾ ਵਾ ਕੀ ਕੀ ਆ ਉਹ, ਉਹਦਾ ਨਾਂ ਕੀ ਆ?
ਹਾਂ, ਪੰਛੀ ਆ ਕੋਈ ਨਵਾਂ ਹੀ। ਹਰਮਨ ਸਿੰਘ।
ਹਰਮਨ ਸਿੰਘ।
ਇਹ ਤੋਤਾ, ਕਬੂਤਰ ਆ, ਕਬੂਤਰ, ਬਗਲਾ, ਨਿੱਕੀ ਜਿਹੀ ਚਿੜੀ, ਨਿੱਕੀ ਜਿਹੀ ਚਿੜੀ ਜਿਹੜੀ ਹੁੰਦੀ ਆ ਥੋੜੀ ਜਿਹੀ, ਉਹ ਫੁੱਲਾਂ ਵਾਲੀ ਨਿੱਕੀ ਜਿਹੀ ਚਿੜੀ ਆ।
ਉਹ ਬੁੱਝ ਲੈ ਬੁੱਝ, ਨਿੱਕੀ ਜਿਹੀ ਚਿੜੀ ਜਿਹੜੀ ਫੁੱਲਾਂ ਤੇ ਹੁੰਦੀ ਆ, ਉਹ ਆਏ।
ਕਹਿੰਦੇ ਕੀ ਉਹਨੂੰ?
ਉਹਨੂੰ ਬੁਲਬੁਲ ਕਹਿੰਦੇ ਆ। ਉਹ ਉਹਨੂੰ ਕਹਿੰਦੇ ਕੀ ਕੀ ਚਿੜੀ ਕਹਿੰਦੇ, ਬਹੁਤ ਸੋਹਣੀ ਚਿੜੀ ਆ ਉਹ ਆ, ਨਿੱਕੀ ਜਿਹੀ ਹੁੰਦੀ ਆ, ਹਾਂ, ਖੰਭ ਜਿਹੇ ਮਾਰਦੀ ਹੁੰਦੀ ਆ।
ਹਾਂ,
ਉਹਨੂੰ ਖਾਲੀ ਕੀ ਕਹਿੰਦੇ, ਮੈਨੂੰ ਚੇਤਾ ਨਹੀਂ ਆਉਂਦਾ ਗਾ।
ਕਰ ਚੇਤਾ।
ਕੀ ਕਹਿੰਦੇ ਹੁੰਦੇ ਉਹਨੂੰ?
ਨਹੀਂ, ਮੈਂ ਦੱਸਦਾ,
ਕਬੂਤਰ ਤਾਂ ਨਹੀਂ ਗਾ, ਇਹ ਹੋਰ ਚਿੜੀ ਆ ਕੋਈ।
ਮੈਂ ਦੱਸਦਾ।
ਕਿਹੜੀ ਆ ਉਹ? ਹੈ ਤਾਂ ਚਿੜੀ ਫੁੱਲਾਂ ਵਾਲੀ ਆ ਇਹ।
ਤਿਤਲੀ।
ਹਾਂ।
ਅੱਛਾ, ਤਿਤਲੀ, ਹਾਂ।
ਨਾਨੀ ਨੇ ਦੇਖਤਾ ਨਹੀਂ ਲਿਆ ਸੀ।
ਨਾ, ਪਤਾ ਨਹੀਂ।
ਨਹੀਂ, ਲਓ ਲੈ ਬਾਬਾ, ਤੈਨੂੰ ਤਿਤਲੀ ਨਹੀਂ ਚੇਤੇ ਆਇਆ
ਨਹੀਂ, ਕਰ ਤਿਤਲੀ, ਤਿਤਲੀ।
ਤਿਤਲੀ ਦਾ ਚੇਤਾ ਹੀ ਨਹੀਂ ਰੋਜ਼।
ਬੇ। ਲਓ ਜੀ, ਅਸੀਂ ਤੇ ਬਹੁਤ ਇੰਜੋਏ ਕੀਤਾ।
ਚਲੋ ਕੋਈ
ਤੁਸੀਂ ਦੱਸੋ ਤੁਹਾਨੂੰ ਇਹ ਜਿਹੜਾ
ਮੈਂ ਰੋਜ਼ ਵੇਖਦੀ ਐਡੀ ਤਿਤਲੀ ਕਾਲੇ ਰੰਗ ਦੀ, ਬੜੀ ਸੋਹਣੀ ਡੱਬ ਖੜਾ ਵੀ।
ਉਦੋਂ ਤੁਸੀਂ ਬੁੱਝਿਆ ਨਹੀਂ।
ਆਹੋ।
ਬੁੱਝੇ ਹੁਣ ਬੁੱਝੇ, ਚੇਤਾ ਆਇਆ ਇਸ ਵਾਰ।
ਕਿਹੜੇ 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 ਰੰਗ ਦੀ?
ਕਾਲੇ ਰੰਗ ਦੀ ਬਾਹਲੀ ਸੋਹਣੀ ਛਿੰਬਾ ਜਾਂਦੀ।
ਕਾਲਾ ਤੇ ਕਿਹੜਾ ਰੰਗ?
ਕਾਲਾ ਰੰਗ ਤੇ ਖਾਕੀ ਰੰਗ ਉਹਦਾ।
ਅੱਛਾ।
ਛਿੰਬ ਜੇ ਲੱਗੇ, ਬਹੁਤ ਸੋਹਣੀ ਹੁੰਦੀ ਉਹ।
ਸੋ ਲਓ ਜੀ, ਤੁਹਾਨੂੰ ਇਹ ਜਿਹੜਾ ਵਲੌਗ ਕੀਤਾ, ਇੰਜੋਏ ਕੀਤਾ ਨਾ? ਜੇ ਵਧੀਆ ਵੇਖ ਕੇ ਨਜ਼ਾਰਾ ਆਇਆ, ਇੰਜੋਏ ਕੀਤਾ, ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਰੇ ਵੇਖ ਕੇ ਮਨ ਖੁਸ਼ ਹੋਇਆ। ਸੋ ਵਲੌਗ ਵਧੀਆ ਲੱਗਾ, ਕਮੈਂਟ, ਲਾਈਕ, ਸ਼ੇਅਰ। ਸੋ ਜਿਉਂਦੇ ਵਸਦੇ ਰਹੋ, ਮਿਲਦੇ ਅਗਲੇ ਵਲੌਗ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ ਸ੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ, ਬਾਏ।